ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਵੀਰ ਨੂੰ ਤੁਸੀਂ ਦੇਖਦੇ ਆ, ਆਪ ਜੀ ਨੇ 2 ਦਿਨ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਹੋਊਗਾ ਕਿ ਆਪਾਂ ਇਸ ਵੀਰ ਨੂੰ ਪਿੰਡ ਵਰਨਾ ਫਗਵਾੜੇ ਦੇ ਲਾਗੇ ਤੋਂ ਲੈ ਕੇ ਆਏ ਸੀਗੇ। ਬੜੇ ਬੁਰੇ ਹਾਲਾਤਾਂ ਦੇ ਵਿੱਚ ਵੀਰ ਆਪਣੇ ਘਰ ਦੇ ਵਿੱਚ ਪਿਆ ਸੀ। ਇਹ ਪੈਰ ਦੀ ਜੇ ਆਪਾਂ ਗੱਲ ਕਰੀਏ, ਬਿਲਕੁਲ ਗਲ ਚੁੱਕਿਆ ਸੀਗਾ, ਰਿਸਦਾ ਪਿਆ ਸੀ ਜ਼ਖਮ ਤੇ ਬਹੁਤ ਜ਼ਿਆਦਾ ਬੁਰੇ ਹਾਲਾਤਾਂ ਦੇ ਵਿੱਚ। ਆਹ ਦੂਸਰੀ ਲੱਤ ਵੀ ਕਾਫੀ ਜ਼ਖਮਾਂ ਦੇ ਨਾਲ ਸੀ, ਜੋ ਹੁਣ ਤਾਂ ਕਾਫੀ ਠੀਕ ਹੋ ਗਈ ਹੈ ਵੀ, ਤੇ ਆਹ ਪੈਰ ਵੀ ਇੰਪਰੂਵ ਹੋ ਰਿਹਾ। ਅੱਜ ਗੁਰੂ ਸਾਹਿਬ ਦੀ ਇੰਨੀ ਕਿਰਪਾ ਕਿ 2 ਦਿਨ ਟ੍ਰੀਟਮੈਂਟ ਚੱਲਣ ਤੋਂ ਬਾਅਦ ਵੀਰ ਸਾਡਾ ਕਾਫੀ ਠੀਕ ਹੋ ਰਿਹਾ। ਤੇ ਇਸ ਵੀਰ ਦਾ ਟ੍ਰੀਟਮੈਂਟ ਜੋ ਬੰਗਿਆਂ ਦੇ ਵਿੱਚ ਮਹਿੰਦਰਾ ਹਸਪੀਟਲ ਦੇ ਵਿੱਚ ਚੱਲ ਰਿਹਾ। ਡਾਕਟਰ ਸਾਹਿਬ ਦੀ ਬੜੀ ਧੰਨਵਾਦ, ਬੜੀ ਕਿਰਪਾ, ਉਹਨਾਂ ਦੇ ਸਹਿਯੋਗ ਸਦਕਾ ਵੀਰ ਜਿਹੜਾ ਠੀਕ ਹੋਣ ਦੇ ਵੱਲ ਵਧਦਾ ਜਾ ਰਿਹਾ। ਕਿਉਂਕਿ ਜਦੋਂ ਲਿਆ ਕੇ ਵੀਰ ਨੂੰ ਟੈਸਟ ਵਗੈਰਾ ਕੀਤੇ ਗਏ ਤੇ ਇਸ ਵੀਰ ਦੀ ਸ਼ੂਗਰ ਵੀ 600 ਤੋਂ ਪਲੱਸ ਸੀ ਉਸ ਸਮੇਂ, ਡਾਕਟਰ ਸਾਹਿਬ ਨੇ ਦੱਸਿਆ, ਤੇ ਬੀਪੀ ਕਾਫੀ ਡਾਊਨ ਆਇਆ ਹੋਇਆ ਸੀ। ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵੀ ਜਿਹੜੀ ਸ਼ੂਗਰ ਆ ਉਹ ਵੀ ਨਾਰਮਲ ਆ ਤੇ ਬਲੱਡ ਵੀ ਹੁਣ ਨਾਰਮਲ ਦੀ ਤਾਦਾਦ ਵੱਲ ਵਧਦਾ ਜਾ ਰਿਹਾ। ਤੇ ਜੋ HB ਆ, ਬਲੱਡ ਆ ਵਿੱਚ ਸਰੀਰ 'ਚ ਬਹੁਤ ਜ਼ਿਆਦਾ ਘੱਟ ਸੀ ਤੇ ਅੱਜ ਚੌਥੀ ਜੋ ਯੂਨਿਟ ਆ ਬਲੱਡ ਦੀ ਉਹਨੂੰ ਚੜ੍ਹਾਈ ਜਾ ਰਹੀ ਆ। ਉਹਦੇ ਲਈ ਜਸਵੀਰ ਭਾਜੀ ਸਾਡੇ ਬੜਾ ਧੰਨਵਾਦ ਉਸ ਵੀਰ ਦਾ, ਉਹਦੇ ਸਹਿਯੋਗ ਨਾਲ ਜੋ ਸਾਨੂੰ ਬਲੱਡ ਦੀਆਂ ਯੂਨਿਟਾਂ ਉਪਲਬਧ ਕਰਵਾ ਰਿਹਾ ਵੀਰ ਸਾਡਾ। ਤੇ ਹਰਮਨ ਵੀਰ, ਕਿੱਦਾਂ ਹੁਣ ਤੇਰੀ ਸਿਹਤ ਕਿੱਦਾਂ?
ਹਾਂਜੀ, ਫਰਕ ਹੈ।
ਠੀਕ ਹੈ ਨਾ?
ਹਾਂਜੀ।
ਹਾਂਜੀ, ਦੇਖੋ ਹੁਣ ਬੋਲ ਕੇ ਵੀਰ ਦੱਸ ਰਿਹਾ, 2 ਦਿਨ ਪਹਿਲਾਂ ਬੜੇ ਮਾੜੇ ਹਾਲਾਤ ਸੀ ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਠੀਕ ਹੋਣ ਦੀ ਤਾਦਾਦ ਵੱਲ ਵਧ ਰਿਹਾ। ਕੋਈ ਹੁਣ ਪ੍ਰੋਬਲਮ ਹਰਮਨ ਕੀ ਹੈ ਤੈਨੂੰ ਭਾ?
ਨਹੀਂ, ਹੁਣ ਨਹੀਂ ਹੈਗੀ ਪ੍ਰੋਬਲਮ ਕੋਈ।
ਠੀਕ ਹੈ ਹੁਣ ਨਾ, ਹੋ ਰਿਹਾ ਠੀਕ ਨਾ?
ਹੁਣ ਤਾਂ ਥੋੜ੍ਹਾ ਫਰਕ ਹੈ ਜੀ।
ਚਲੋ ਸ਼ੁਕਰ ਹੈ, ਗੁਰੂ ਸਾਹਿਬ ਦੀ ਕਿਰਪਾ ਆ ਤੇ ਠੀਕ ਹੋ ਰਿਹਾ ਵੀਰ। ਤੇ ਸੰਗਤ ਜੀ, ਵੀਰ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਵੀਰ ਬਿਲਕੁਲ ਨਾਰਮਲ ਤੰਦਰੁਸਤ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।